ਬਿਆਸ ਦਰਿਆ ਦਾ ਬੰਨ੍ਹ ਟੁੱਟਣ ਤੋਂ ਬਾਅਦ ਆਹ ਵਾਲੀ ਕੋਠੀ ਦੀਆਂ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਦੇਖੋ ਇਹ ਕੋਠੀ ਪਹਿਲਾਂ ਕਿਵੇਂ ਦੀ ਸੀ, ਅੱਗੋਂ ਵੇਖੋ ਕਿੱਡਾ ਸੋਹਣਾ ਗੇਟ ਬਣਿਆ ਹੈ, ਲੋਕ ਟਾਇਲ ਗੇਟ ਤੱਕ ਲੱਗੀ ਹੋਈ ਏ ਤੇ ਕਿੱਡਾ ਸੋਹਣਾ ਇਹ ਮਕਾਨ ਹੈ। ਕੋਠੀ ਕਹਿੰਦੇ ਬਹੁਤ ਮਹਿੰਗੀ ਸੀ ਤੇ ਬੜੀ ਮਿਹਨਤ ਦੇ ਨਾਲ ਵੀਰਾਂ ਨੇ ਕੋਠੀ ਪਾਈ ਸੀ, ਪਰ ਜਦੋਂ ਕਹਿੰਦੇ ਆ ਨਾ ਕਿ ਕੁਦਰਤ ਦੇ ਅੱਗੇ ਕਿਸੇ ਦੀ ਨਹੀਂ ਚੱਲਦੀ, ਉਹੀ ਹੋਇਆ। ਕੁਦਰਤ ਦੇ ਅੱਗੇ ਅੱਜ ਕਿਸੇ ਦੀ ਵੀ ਨਹੀਂ ਚੱਲ ਸਕਦੀ। ਪਾਣੀ ਇੰਨਾ ਜ਼ਿਆਦਾ ਆ ਗਿਆ, ਐਡੀ ਸੋਹਣੀ ਕੋਠੀ ਸੀ, ਕਹਿੰਦੇ ਮਿੰਟਾਂ ਵਿੱਚ ਹੀ ਢੱਠ ਗਈ। ਵੇਖੋ ਜਿਵੇਂ ਜਿਵੇਂ ਪਾਣੀ ਗਾਂਹ ਵਧੀ ਜਾ ਰਿਹਾ, ਉਵੇਂ ਉਵੇਂ ਕੋਠੀ ਡਿੱਗਦੀ ਜਾ ਰਹੀ ਹੈ। ਸਾਰੀ ਕੋਠੀ ਡਿੱਗ ਪਈ। ਕਿੰਨੀ ਮਹਿੰਗੀ ਕੋਠੀ ਮਿੰਟਾਂ ਸਕਿੰਟਾਂ 'ਚ ਚੱਲ ਗਈ। ਸੱਚੀ ਕੁਦਰਤ ਦੇ ਅੱਗੇ ਆਪਾਂ ਕੁਝ ਵੀ ਨਹੀਂ ਕਰ ਸਕਦੇ। ਬਹੁਤ ਧੱਕਾ ਹੋਇਆ ਇਹਨਾਂ ਵੀਰਾਂ ਨਾਲ। ਤੇ ਸਾਰੇ ਜਾਣੇ ਕਹਿ ਰਿਹਾ ਕਿ ਇਹਨਾਂ ਨੂੰ ਕੋਠੀ ਨਹੀਂ ਸੀ ਪਾਉਣੀ ਚਾਹੀਦੀ ਦਰਿਆ ਦੇ ਨੇੜੇ। ਬਾਈ ਪਹਿਲਾਂ ਤਾਂ ਕਿਸੇ ਨੂੰ ਵੀ ਨਹੀਂ ਪਤਾ ਹੋਣਾ ਕੀ ਹੋਣਾ ਕੀ ਨਹੀਂ ਹੋਣਾ। ਕਹਿੰਦੇ ਨਾਲੇ ਪਾਣੀ ਹੋਰ ਬੰਨੇ ਜਾ ਰਿਹਾ ਸੀ, ਉੱਥੋਂ ਮੋੜ ਲੈ ਲਿਆ ਤੇ ਪਾਣੀ ਇੱਧਰ ਨੂੰ ਹੋ ਗਿਆ। ਤੇ ਬਾਕੀ ਹੋਣੀ ਜੋ ਹੋਣੀ ਹੋਵੇ ਉਹਨੂੰ ਆਪਾਂ ਕਦੇ ਵੀ ਨਹੀਂ ਰੋਕ ਸਕਦੇ। ਹੁਣ ਤਾਂ ਬਾਅਦ 'ਚ ਗੱਲਾਂ ਹੀ ਹੁੰਦੀਆਂ ਵੀ ਇੰਝ ਕਰ ਲੈਂਦੇ, ਉਂਝ ਕਰ ਲੈਂਦੇ। ਬਾਈ ਪਹਿਲਾਂ ਕਿਸੇ ਨੂੰ ਨਹੀਂ ਪਤਾ ਹੁੰਦਾ ਕੀ ਹੋਣਾ ਕੀ ਨਹੀਂ ਹੋਣਾ। ਜੇਕਰ ਬੰਦੇ ਨੂੰ ਪਹਿਲਾਂ ਪਤਾ ਲੱਗ ਜੇ ਤਾਂ ਬੰਦਾ ਫਿਰ ਰੱਬ ਨਾ ਬਣ ਜੇ। ਤੁਸੀਂ ਵੀ ਸਾਰੇ ਜਾਣੇ ਇਸ ਪਰਿਵਾਰ ਦੀ ਖੁਸ਼ੀ ਲਈ, ਤੰਦਰੁਸਤੀ ਲਈ ਕਮੈਂਟਾਂ 'ਚ ਵਾਹਿਗੁਰੂ ਜ਼ਰੂਰ ਲਿਖ ਕੇ ਜਾਇਓ।